ਇੱਕ ਬਿਆਨ ਸਾਹਮਣੇ ਆਉਂਦਾ ਹੈ ਕਿ ਸਾਨੂੰ ਖਾਲਿਸਤਾਨ ਨਹੀਂ ਚਾਹੀਦਾ, ਸਾਨੂੰ ਹਿੰਦੋਸਤਾਨ ਚਾਹੀਦਾ।
ਕਾਂਗਰਸ ਨੇ ਸ਼ਹੀਦੀਆਂ ਦਿੱਤੀਆਂ, ਬਹੁਤ ਕੁਛ ਕੀਤਾ।
ਜੀ।
ਉਸ ਤੇ ਮੈਂ ਕਹਿਣਾ ਚਾਹੂੰਗਾ ਵੀ ਅਸਲ 'ਚ ਪੰਜਾਬ 'ਚ ਜੇ ਕੋਈ ਅੱਤਵਾਦੀ ਸੰਗਠਨ ਰਿਹਾ ਤਾਂ ਉਹ ਕਾਂਗਰਸ ਰਹੀ। ਚਾਹੇ ਸਾਨੂੰ ਪੰਜਾਬ ਨੂੰ ਬਚਾਉਣ ਦੀ ਖਾਤਰ ਦੋ ਕਰੋੜ ਸਿੱਖਾਂ ਨੂੰ ਮਾਰਨਾ ਪਵੇ, ਅਸੀਂ ਉਹ ਵੀ ਕਰ ਦਾਂਗੇ।
ਹੂੰ
ਕਾਂਗਰਸ ਜਿਹੜੀ ਪਾਰਟੀ ਹੈ, ਇਸ ਦੇ ਲੀਡਰਾਂ ਦਾ ਬਹੁਤ ਹੀ ਜ਼ਿਆਦਾ ਮਾੜਾ ਇਤਿਹਾਸ ਰਿਹਾ ਸਿੱਖ ਕੌਮ ਦੇ ਨਾਲ।
ਹੂੰ
ਸੀਐਮ ਬੇਅੰਤ ਸਿੰਘ ਨੇ ਕੀ ਕੁਛ ਕੀਤਾ, ਸੰਦੀਪ ਸਿੰਘ ਸਨੀ ਹੋਰਾਂ ਨੇ ਜੋ ਪਟਿਆਲਾ ਜੇਲ੍ਹ 'ਚ ਕੀਤਾ, ਤੇ ਉਹ ਸੂਬਾ ਸਿੰਘ ਦੀ ਵੀ ਜਿਹੜਾ ਉਹਨਾਂ ਨੇ ਜਿੰਨੇ ਸਿੱਖਾਂ ਨੂੰ ਫੇਕ ਐਨਕਾਊਂਟਰ ਕੀਤੇ ਸੀ ਉਹਨਾਂ ਦੇ ਤਰਨਤਾਰਨ ਝਬਾਲ ਏਰੀਆ ਦੇ ਵਿੱਚ, ਭਿੱਖੀਵਿੰਡ ਦੇ ਵਿੱਚ, ਤੇ ਉਹ ਤੁਸੀਂ ਲਾ ਲਓ ਕਾਂਗਰਸ ਪਾਰਟੀ ਦੇ ਰਾਜਕਾਲ ਦੌਰਾਨ ਕੀਤੇ ਸੀ।
ਜੀ। ਜੀ। ਹੂੰ
ਦੇਖੋ, ਉਹਨਾਂ ਦੀ ਨਾ ਹੀ ਕੋਈ ਉਹਨਾਂ ਦੇ ਮਗਰ ਯੂਥ ਹੈ, ਨਾ ਕੁਝ ਹੋਰ ਹੈ। ਹੋਰ ਹਾਲਾਂਕਿ ਜ਼ਰੂਰ ਸਿਆਸਤ 'ਚ ਰਹਿ ਕੇ ਪੈਸਾ ਜ਼ਰੂਰ ਕਮਾ ਲੈਂਦੇ ਆ ਲੀਡਰ, ਪਰ ਕੋਈ ਇਹਨਾਂ ਦਾ ਵਜੂਦ ਨਹੀਂ ਹੁੰਦਾ।
ਹੂੰ ਹੂੰ
ਪਰ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਉਹ ਸ਼ਖਸੀਅਤ ਹੈ ਜਿਨ੍ਹਾਂ ਨੇ ਪੰਜਾਬ ਖਾਤਰ ਜਿਹੜੀ ਜੇਲ੍ਹ ਕੱਟੀ ਕਰ ਰਹੇ ਨੇ, ਪੰਜਾਬ ਖਾਤਰ ਉਹਨਾਂ ਨਾਲ ਇਹ ਸਾਰੀ ਐਨ ਐਸ ਏ ਲੱਗੀ, ਸੱਠ ਤੋਂ ਸੱਤਰ ਜਿਹੜੇ ਬੰਦੇ ਨੇ ਜਥੇਬੰਦੀ ਦੇ ਉਸ ਸਮੇਂ ਜੇਲ੍ਹਾਂ ਵਿੱਚ ਨੇ, ਉਹਨਾਂ ਦਾ ਕੋਈ ਨਿੱਜੀ ਵੱਟ ਦਾ ਰੌਲਾ ਤਾਂ ਸੀ ਨਹੀਂ।
ਹੂੰ ਹੂੰ
ਭਾਈ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਵਿੱਚ ਨਹੀਂ ਰੱਖ ਸਕਦੇ, ਉਹਨਾਂ ਦੇ ਸਪੋਰਟਰ ਬਹੁਤ ਜ਼ਿਆਦਾ ਨੇ। ਕੌਮ ਦਾ ਫਰਜ਼ ਹੁੰਦਾ ਸਦਾ ਜੂਝਦੇ ਰਹਿਣਾ, ਕਦੇ ਮੱਥਾ ਕੰਧ ਨਾਲ, ਕਦੇ ਸਰਹੰਦ ਨਾਲ, ਤੇ ਆਪਣਾ ਫਰਜ਼ ਹੈ ਯਤਨਸ਼ੀਲ ਰਹਿਣਾ।
ਹੂੰ ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਪਿਛਲੇ ਦਿਨਾਂ ਦੇ ਵਿੱਚ ਜੋ ਵੀ ਪੰਜਾਬ ਦੀ ਰਾਜਨੀਤੀ ਦੇ ਵਿੱਚ ਬਿਆਨਬਾਜ਼ੀ ਹੋ ਰਹੀ ਆ, ਉਸ ਨੂੰ ਲੈ ਕੇ ਅੱਜ ਚਰਚਾ ਕਰਨ ਪਹੁੰਚੇ ਆ। ਚਰਚਾ ਹੋਣੀ ਹੈ ਅੱਜ Rajja Warring ਦੇ ਬਿਆਨ ਦੇ ਉੱਤੇ। ਸਾਡੇ ਨਾਲ ਐਡਵੋਕੇਟ ਇਮਾਨ ਸਿੰਘ ਖਾਰਾ ਜੀ ਮੌਜੂਦ ਨੇ। ਖਾਰਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਰਾ ਸਾਹਿਬ, ਇੱਕ ਬਿਆਨ ਸਾਹਮਣੇ ਆਉਂਦਾ ਹੈ ਕਿ ਸਾਨੂੰ ਖਾਲਿਸਤਾਨ ਨਹੀਂ ਚਾਹੀਦਾ, ਸਾਨੂੰ ਹਿੰਦੋਸਤਾਨ ਚਾਹੀਦਾ। ਉਹਦਾ ਜਿਹੜਾ ਇੱਕ ਗੱਲ ਤੇ ਮੋਹਰ ਜਿਹੜੀ ਹੈ ਉਹ ਲੋਕ ਲਾਉਣਗੇ, ਉਹ ਵੀ ਚੌਦਾਂ ਨਵੰਬਰ ਨੂੰ ਜਦੋਂ ਜਿਮਨੀ ਚੋਣਾਂ ਦਾ ਰਿਜ਼ਲਟ ਆਊਗਾ, ਤਰਨਤਾਰਨ ਜਿਮਨੀ ਚੋਣ ਦਾ ਰਿਜ਼ਲਟ ਆਊਗਾ। ਤੁਹਾਡਾ ਇਸ ਬਾਰੇ ਕੀ ਵਿਚਾਰ ਹੈ?
ਹਾਂ ਜੀ, ਦੇਖੋ ਜੀ, ਜੋ ਅਮਰਿੰਦਰ ਸਿੰਘ Rajja Warring ਨੇ, ਉਹਨਾਂ ਨੇ ਇਸ ਦੇ ਵਿੱਚ ਇਹ ਵੀ ਦਿੱਤਾ ਦੱਸਿਆ ਸੀ ਵੀ ਕਾਂਗਰਸ ਨੇ ਸ਼ਹੀਦੀਆਂ ਦਿੱਤੀਆਂ, ਬਹੁਤ ਕੁਛ ਕੀਤਾ।
ਜੀ।
ਉਸ ਤੋਂ ਮੈਂ ਕਹਿਣਾ ਚਾਹੂੰਗਾ ਵੀ ਅਸਲ 'ਚ ਪੰਜਾਬ 'ਚ ਜੇ ਕੋਈ ਅੱਤਵਾਦੀ ਸੰਗਠਨ ਰਿਹਾ ਤਾਂ ਉਹ ਕਾਂਗਰਸ ਰਹੀ ਹੈ।
ਹੂੰ
ਜਿਵੇਂ ਇਹਨਾਂ ਨੇ ਹਰਮੰਦਰ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਅਟੈਕ ਕੀਤਾ, ਰਾਜੀਵ ਗਾਂਧੀ ਨੇ ਇਹ ਕਹਿਣਾ ਵੀ ਜਦੋਂ ਕੋਈ ਵੱਡਾ ਦਰਖਤ ਡਿੱਗਦਾ ਹੈ ਤਾਂ ਧਰਤੀ ਹਿਲਦੀ ਹੁੰਦੀ ਹੈ, ਫਿਰ ਲੱਖਾਂ ਸਿੱਖਾਂ ਨੂੰ ਕੋਹ ਕੋਹ ਕੇ ਦਿੱਲੀ ਵਿੱਚ ਮਾਰਿਆ ਜਾਣਾ, ਸ਼ਹੀਦ ਕਰਨਾ ਉਹਨਾਂ ਨੂੰ, ਜੈਨੋਸਾਈਡ ਕਰਨਾ ਸਿੱਖ ਕੌਮ ਦਾ, ਦਿੱਲੀ ਇਕੱਲੇ ਦਿੱਲੀ ਵਿੱਚ ਨਹੀਂ, ਪੂਰੇ ਹਿੰਦੋਸਤਾਨ ਦੇ ਵਿੱਚ ਆ, ਮੇਰਠ, ਲਖਨਊ, ਇੱਧਰ ਮਹਾਰਾਸ਼ਟਰ ਦੇ ਸ਼ਹਿਰ, ਹੋਰ ਸਾਰੇ ਬਿਹਾਰ, ਪਟਨਾ ਤੱਕ ਇਹ ਸਾਰਾ ਕੁਝ ਜਿਹੜਾ ਵਰਤਾਰਾ ਹੈ ਇਹ ਵਰਤਿਆ ਸਿੱਖਾਂ ਦੇ ਨਾਲ।
ਜੀ। ਹੂੰ ਜੀ। ਜੀ। ਜੀ।
ਤਾਂ ਦੇਖੋ, ਮਾਨਸਿਕਤਾ ਦੱਸਦੀ ਹੈ ਵੀ ਇੱਕ ਜੈਨੋਸਾਈਡਲ ਟੈਂਡੈਂਸੀ ਹੈ ਕਾਂਗਰਸ ਪਾਰਟੀ ਦੀ।
ਜੀ। ਹੂੰ
ਤੇ ਉਸੇ ਸਿਧਾਂਤ ਉੱਪਰ ਚੱਲਦਿਆਂ ਜੋ ਆ Rajja Warring ਹੋਰਾਂ ਨੇ ਬਿਆਨ ਦਿੱਤੇ ਸੀ ਪਹਿਲਾਂ ਦੋ ਹਜ਼ਾਰ ਤੇਈ ਦੇ ਵਿੱਚ ਵੀ ਭਾਈ ਅੰਮ੍ਰਿਤਪਾਲ ਸਿੰਘ ਉੱਪਰ ਕਾਰਵਾਈ ਹੋਣੀ ਚਾਹੀਦੀ ਆ, ਆਹ ਕਰ ਦੇਣਾ ਚਾਹੀਦਾ ਹੈ।
ਜੀ ਜੀ
ਤੇ ਤੁਸੀਂ ਲਾ ਲਓ ਉਹ ਇਹ ਜਿਹੜੀ ਪਾਰਟੀ ਹੈ ਇਹਦੇ ਪ੍ਰਧਾਨ ਨੇ ਕਿਸੇ ਹੱਦ ਤੱਕ ਵੀ ਜਾ ਸਕਦੇ ਨੇ। ਜਿਵੇਂ ਬਲਰਾਮ ਜਾਖੜ ਜੋ ਸਪੀਕਰ ਹੁੰਦੇ ਸੀ ਲੋਕ ਸਭਾ ਦੇ, ਉਹਨਾਂ ਨੇ ਕਿਹਾ ਸੀ ਚਾਹੇ ਸਾਨੂੰ ਪੰਜਾਬ ਨੂੰ ਬਚਾਉਣ ਦੀ ਖਾਤਰ ਦੋ ਕਰੋੜ ਸਿੱਖਾਂ ਨੂੰ ਮਾਰਨਾ ਪਵੇ ਅਸੀਂ ਉਹ ਵੀ ਕਰ ਦਾਂਗੇ।
ਜੀ ਹੂੰ ਹੂੰ
ਨਹਿਰੂ ਨੇ ਕਦੇ ਸਿੱਖਾਂ ਨੂੰ ਪੰਜਾਬ ਦਾ ਜੋ ਇਹ ਪੰਜਾਬੀ ਸੂਬਾ ਦੇ ਲਈ ਕਾਰਵਾਈ ਨਹੀਂ ਸੀ ਕਰਨ ਦਿੱਤੀ।
ਹੂੰ ਜੀ
ਉੱਨੀ ਸੌ ਛਿਆਹਠ ਦੇ ਵਿੱਚ ਕਿੰਨੇ ਸਿੱਖ ਸ਼ਹੀਦ ਹੋਏ, ਫਿਰ ਪੰਜਾਬੀ ਸੂਬਾ ਬਣਿਆ।
ਹੂੰ
ਆ ਪਟੇਲ ਨੇ ਸਿੱਖਾਂ ਨੂੰ ਜਰਾਇਮ ਪੇਸ਼ਾ ਕੌਮ ਆਖਿਆ।
ਜੀ ਜੀ
ਤਾਂ ਦੇਖੋ ਜੀ, ਕਾਂਗਰਸ ਜਿਹੜੀ ਪਾਰਟੀ ਹੈ ਇਸ ਦੇ ਲੀਡਰਾਂ ਦਾ ਬਹੁਤ ਹੀ ਜ਼ਿਆਦਾ ਮਾੜਾ ਇਤਿਹਾਸ ਰਿਹਾ ਸਿੱਖ ਕੌਮ ਦੇ ਨਾਲ।
ਹੂੰ
ਸੀਐਮ ਬੇਅੰਤ ਸਿੰਘ ਨੇ ਕੀ ਕੁਛ ਕੀਤਾ, ਕੇਪੀਐਸ ਗਿੱਲ ਨੂੰ ਲਿਆਂਦਾ, ਤੇ ਆ ਜੋ ਸੂਬਾ ਸਿੰਘ ਹੈ ਜਿਨ੍ਹਾਂ ਨੂੰ ਜੋ ਆ ਜੋ ਭਾਈ ਸੰਦੀਪ ਸਿੰਘ ਸਨੀ ਹੋਰਾਂ ਨੇ ਜੋ ਪਟਿਆਲਾ ਜੇਲ੍ਹ 'ਚ ਕੀਤਾ, ਤੇ ਉਹ ਸੂਬਾ ਸਿੰਘ ਦੀ ਵੀ ਜਿਹੜਾ ਉਹਨਾਂ ਨੇ ਜਿੰਨੇ ਸਿੱਖਾਂ ਨੂੰ ਫੇਕ ਐਨਕਾਊਂਟਰ ਕੀਤੇ ਸੀ ਉਹਨਾਂ ਦੇ ਤਰਨਤਾਰਨ ਝਬਾਲ ਏਰੀਆ ਦੇ ਵਿੱਚ, ਭਿੱਖੀਵਿੰਡ ਦੇ ਵਿੱਚ, ਤੇ ਉਹ ਤੁਸੀਂ ਲਾ ਲਓ ਕਾਂਗਰਸ ਪਾਰਟੀ ਦੇ ਰਾਜਕਾਲ ਦੌਰਾਨ ਕੀਤੇ ਸੀ ਇਹਨਾਂ।
ਜੀ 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 ਹੂੰ ਜੀ
ਜਿਹੜਾ ਉਹ ਹੁੰਦਾ ਸੀ ਅਹ ਗੋਬਿੰਦ ਰਾਮ ਹੁੰਦਾ ਸੀ ਇੱਕ ਐਸਐਸਪੀ, ਉਹ ਕਹਿੰਦਾ ਹੁੰਦਾ ਸੀ ਮੈਂ ਤੁਹਾਨੂੰ, ਤੁਸੀਂ ਮੇਰੇ ਤੋਂ ਅੰਮ੍ਰਿਤ ਛਕੋ, ਬੜਾ ਭੱਦੀ ਸ਼ਬਦਾਵਲੀ ਵਰਤਦਾ ਸੀ ਸਿੱਖਾਂ ਦੇ ਪ੍ਰਤੀ।
ਜੀ ਜੀ ਹੂੰ
ਤੇ ਇਹੋ ਜਿਹਾ ਇਤਿਹਾਸ ਰਿਹਾ ਹੈ ਕਾਂਗਰਸ ਪਾਰਟੀ ਦਾ, ਕੋਈ ਬਹੁਤਾ ਚੰਗਾ ਨਹੀਂ ਇਹਨਾਂ ਦਾ।
ਜੀ
ਤੇ ਉਹੀ ਗੱਲਾਂ ਉਸੇ ਮੈਂ ਕਹੂੰਗਾ ਪਿਰਤ ਉੱਤੇ ਚੱਲਦਿਆਂ ਹੋਇਆਂ Rajja Warring ਨੇ ਬਿਆਨ ਦਿੱਤਾ ਜੀ।
ਜੀ ਵਕੀਲ ਸਾਹਿਬ, ਗੱਲ ਕਰੀਏ ਕਿ ਜਿਸ ਤਰ੍ਹਾਂ ਉਹਨਾਂ ਨੇ ਬਿਆਨ ਦਿੱਤਾ ਤਾਂ ਉਸ ਹਿਸਾਬ ਦੇ ਨਾਲ ਇੱਕ ਉਹ ਵੀ ਐਮਪੀ ਨੇ, ਦੂਜੇ ਐਮਪੀ ਦੇ ਉੱਤੇ ਉਹਨਾਂ ਨੇ ਬਿਆਨਬਾਜ਼ੀ ਕੀਤੀ ਹੈ। ਕਹਿੰਦੇ ਜੇ ਤੁਸੀਂ ਦੇਖੋ ਵੀ ਉਹ ਤੁਸੀਂ ਜੇਲ੍ਹ 'ਚ ਬੈਠੇ ਲੋਕ ਜਿਤਾਉਣੇ ਆ ਜਾਂ ਫਿਰ ਤੁਸੀਂ ਆਪਣਾ ਡਿਵੈਲਪਮੈਂਟ ਚਾਹੁੰਦੇ ਹੋ, ਬਾਹਰ ਜਿਹੜੇ ਲੋਕ ਨੇ ਉਹਨਾਂ ਨੂੰ ਜਿਤਾਉਣਾ। ਜਿਹੜੀ ਜਿਮਨੀ ਚੋਣ ਤੇ ਵੀ ਉਹਨਾਂ ਨੇ ਸਵਾਲ ਖੜੇ ਕੀਤੇ ਨੇ।
ਦੇਖੋ ਜੀ, ਜੋ Rajja Warring ਹੈ ਨਾ ਤਾਂ ਉਹਨਾਂ ਨੂੰ ਕੋਈ ਬਹੁਤੀ ਲੀਡ ਮਿਲੀ ਸੀ ਜੀ।
ਹੂੰ
ਉਸ ਤੋਂ ਬਾਅਦ ਚ ਉਹਨਾਂ ਦਾ ਹਲਕਾ ਜਿੱਥੋਂ ਦੋ ਤਿੰਨ ਵਾਰ ਐਮਐਲਏ ਬਣੇ ਨੇ ਗਿੱਦੜਬਾਹਾ, ਉਸ ਤੋਂ ਵੀ ਹਾਰ ਗਏ ਸੀ ਜਿਮਨੀ ਚੋਣ ਦੇ ਵਿੱਚ।
ਜੀ ਹੂੰ
ਤੇ ਦੇਖੋ ਉਹਨਾਂ ਦੀ ਨਾ ਹੀ ਕੋਈ ਉਹਨਾਂ ਦੇ ਮਗਰ ਯੂਥ ਹੈ ਨਾ ਕੁਝ ਹੋਰ ਹੈ। ਹੋਰ ਹਾਲਾਂਕਿ ਜ਼ਰੂਰ ਸਿਆਸਤ 'ਚ ਰਹਿ ਕੇ ਪੈਸਾ ਜ਼ਰੂਰ ਕਮਾ ਲੈਂਦੇ ਆ ਲੀਡਰ, ਪਰ ਕੋਈ ਇਹਨਾਂ ਦਾ ਵਜੂਦ ਨਹੀਂ ਹੁੰਦਾ।
ਹੂੰ
ਨਾ ਕੋਈ ਪੰਜਾਬ ਲਈ ਕੁਰਬਾਨੀ ਹੈ, ਨਾ ਕਦੇ ਪੰਜਾਬ ਲਈ ਹਾਂ ਦਾ ਨਾਅਰਾ ਮਾਰਿਆ, ਨਾ ਕੁਝ ਬੋਲੇ, ਬਸ ਚਮਚੀਆਂ ਮਾਰ ਕੇ ਤਲਵੇ ਚੱਟ ਕੇ ਆਪਦੀ ਹਾਈ ਕਮਾਂਡ ਦੇ ਅੱਗੇ ਵਧੇ ਹੋਏ ਲੋਕ ਨੇ।
ਜੀ ਹੂੰ
ਪਰ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਉਹ ਸ਼ਖਸੀਅਤ ਹੈ ਜਿਨ੍ਹਾਂ ਨੇ ਪੰਜਾਬ ਖਾਤਰ ਜਿਹੜੀ ਜੇਲ੍ਹ ਕੱਟੀ ਕਰ ਰਹੇ ਨੇ, ਪੰਜਾਬ ਖਾਤਰ ਉਹਨਾਂ ਨਾਲ ਇਹ ਸਾਰੀ ਐਨ ਐਸ ਏ ਲੱਗੀ, ਸੱਠ ਤੋਂ ਸੱਤਰ ਜਿਹੜੇ ਬੰਦੇ ਨੇ ਜਥੇਬੰਦੀ ਦੇ ਉਸ ਸਮੇਂ ਜੇਲ੍ਹਾਂ ਵਿੱਚ ਨੇ, ਉਹਨਾਂ ਦਾ ਕੋਈ ਨਿੱਜੀ ਵੱਟ ਦਾ ਰੌਲਾ ਤਾਂ ਸੀ ਨਹੀਂ, ਨਾ ਕੋਈ ਸ਼ਰਾਬ ਘੁਟਾਲੇ ਦੇ ਦੋਸ਼ ਨੇ, ਨਾ ਨਸ਼ੇ ਦੇ ਵਿੱਚ ਪਰਚੇ ਵਿੱਚ ਨੇ, ਨਾ ਕੋਈ ਕਰਪਸ਼ਨ ਦੇ ਕੇਸਿਸ ਨੇ ਜਾਂ ਕੁਝ ਹੋਰ ਹੈ।
ਹੂੰ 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 ਜੀ ਜੀ ਹੂੰ ਜੀ
ਉਹ ਜੇ ਇਸ ਸਮੇਂ ਜੇਲ੍ਹ 'ਚ ਬੈਠੇ ਨੇ ਤਾਂ ਪੰਜਾਬ ਖਾਤਰ ਬੈਠੇ ਨੇ ਜੀ।
ਹੂੰ ਜੀ।
ਹਾਂਜੀ।
ਬੀਤੇ ਦਿਨ ਇੱਕ ਪ੍ਰੋਗਰਾਮ ਹੁੰਦਾ ਜਿਸ ਦੇ ਵਿੱਚ ਕਈ ਜਥੇਬੰਦੀਆਂ ਵੀ ਸ਼ਾਮਲ ਹੁੰਦੀਆਂ ਨੇ, ਅਵਤਾਰ ਸਿੰਘ ਖੰਡਾ ਉਹਨਾਂ ਦੇ ਮਾਤਾ ਜੀ ਵੀ ਸ਼ਾਮਲ ਹੁੰਦੇ ਨੇ। ਉਹਦੀਆਂ ਉਸ ਸਮਾਗਮ ਦੀਆਂ ਵੀਡੀਓ ਸਾਹਮਣੇ ਆਉਂਦੀਆਂ ਜਿਸ ਦੇ ਵਿੱਚ ਬਹੁਤ ਟਿੱਪਣੀਆਂ ਜਿਹੜੀਆਂ ਉਹ ਅੰਮ੍ਰਿਤਪਾਲ ਸਿੰਘ ਤੇ ਕੀਤੀਆਂ ਗਈਆਂ ਨੇ। ਉਹ ਕਹਿੰਦੇ ਕਹਿੰਦੇ ਉਹ ਤਾਂ ਉੱਥੇ ਜੇਲ੍ਹ 'ਚ ਬੈਠੇ ਨਜ਼ਾਰੇ ਲੈ ਰਹੇ, ਕਹਿੰਦੇ ਉਹਨਾਂ ਦੇ ਉੱਤੇ ਐਨ ਐਸ ਏ ਹਟਣੀ ਚਾਹੀਦੀ ਆ, ਉਹਨਾਂ ਨੂੰ ਅਰੈਸਟ ਕਰਨਾ ਚਾਹੀਦਾ।
ਨਹੀਂ ਦੇਖੋ ਜੀ, ਚਲੋ ਜੋ ਸ਼ਹੀਦ ਭਾਈ ਅਵਤਾਰ ਸਿੰਘ ਜੀ ਖੰਡਾ ਨੇ ਉਹ ਜਥੇਬੰਦੀ ਦੀ ਮਹਾਨ ਸੰਸਥਾਪਕ ਰਹੇ ਨੇ ਉਹਨਾਂ ਨੇ ਹੀ ਜੋ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਸਪੋਰਟ ਇਕੱਠੀ ਕਰਕੇ ਉਹਨਾਂ ਨੂੰ ਪ੍ਰਧਾਨ ਲਵਾਇਆ ਸੀ ਜੋ ਖੰਡਾ ਸਾਹਿਬ ਦਾ ਹਰੇਕ ਬਿਆਨ ਤੁਸੀਂ ਕੋਈ ਵੀ ਸੋਸ਼ਲ ਮੀਡੀਆ ਇੰਟਰਵਿਊ ਦੇ ਵਿੱਚ ਜਾ ਕੇ ਦੇਖ ਲਓ, ਹਮੇਸ਼ਾ ਭਾਈ ਅੰਮ੍ਰਿਤਪਾਲ ਸਿੰਘ ਦੇ ਹਮਾਇਤੀ ਰਹੇ ਨੇ ਵੱਧ ਚੜ੍ਹ ਕੇ।
ਜੀ, ਜੀ, ਜੀ ਜੀ।
ਇੱਥੋਂ ਤੱਕ ਕਿ ਜਦੋਂ ਅਠਾਰਾਂ ਮਾਰਚ ਦੋ ਹਜ਼ਾਰ ਤੇਈ ਦਾ ਆਪਰੇਸ਼ਨ ਹੋਇਆ ਜੀ, ਉਸ ਤੋਂ ਬਾਅਦ ਬਹੁਤ ਸਹਿਯੋਗ ਕੀਤਾ, ਸਾਥ ਦਿੱਤਾ ਉਹਨਾਂ ਨੇ ਜੀ।
ਜੀ।
ਬਾਕੀ ਚਲੋ ਜੋ ਹੋਣਾ ਹੁੰਦਾ ਗੁਰੂ ਮਹਾਰਾਜ ਨੂੰ ਮਨਜ਼ੂਰ ਹੁੰਦਾ ਜੀ। ਜੋ ਵੀ ਸਰਕਾਰਾਂ ਨੇ ਜੋ ਸ਼ਹੀਦ ਭਾਈ ਅਵਤਾਰ ਸਿੰਘ ਜੀ ਖੰਡਾ ਹੋਰਾਂ ਨਾਲ ਕੀਤਾ, ਉਹਦੇ ਲਈ ਜੋ ਸਰਕਾਰਾਂ ਜਵਾਬਦੇਹੀ ਨੇ ਜੀ।
ਜੀ,
ਤਾਂ ਇਸ ਦੇ ਵਿੱਚ ਤਾਂ ਮੇਰੀ ਦੇਖਣ ਦੇ ਵਿੱਚ ਜਿੰਨੀ ਕੁ ਮੇਰੀ ਨੌਲੇਜ ਹੈ ਹੈ ਨਾ, ਕੋਈ ਕਿਸੇ ਦਾ ਕੋਈ ਦੋਸ਼ ਨਹੀਂ ਹੈ ਜਿਹੜਾ ਬੰਦਾ ਜੇਲ੍ਹ ਵਿੱਚ ਬੈਠਾ ਜੀ ਉਸ ਸਮੇਂ। ਬਾਕੀ ਉਹਨਾਂ ਦੇ ਮਾਤਾ ਜੀ ਵੀ ਬੜੇ ਸਤਿਕਾਰਯੋਗ ਨੇ, ਉਹਨਾਂ ਦੀ ਸਾਡੀ ਪੂਰੀ ਪਾਰਟੀ ਉਹਨਾਂ ਦਾ ਮਾਣ ਸਤਿਕਾਰ ਕਰਦੀ ਹੈ, ਇੱਜ਼ਤ ਮਾਣ ਕਰਦੇ ਆ, ਤੇ ਉਹਨਾਂ ਨੂੰ ਕੋਈ ਇਹ ਗਲਤ ਗੱਲਾਂ ਜਾ ਕੇ ਦੱਸਦਾ ਹੈ ਤੇ ਇਸ ਕਰਕੇ ਸਾਰਾ ਕੁਝ ਹੋ ਰਿਹਾ ਜੀ।
ਜੀ, ਅੱਜ ਦਾ ਬਹਿਬਲ ਕਲਾਂ ਜਿਹੜਾ ਧਰਨਾ ਲੱਗਿਆ ਸੀ, ਉੱਥੇ ਤੁਸੀਂ ਵੀ ਬਹੁਤ ਆਪਾਂ ਉੱਥੇ ਮਿਲੇ ਆ, ਕਈ ਵਾਰ ਮਿਲੇ ਆ, ਤੁਹਾਡਾ ਵੀ ਉੱਥੇ ਮਿਲਵਰਤਨ ਬਹੁਤ ਸੀ। ਤਾਂ ਉੱਥੇ ਜਿਹੜੇ ਸੁਖਜੀਤ ਸਿੰਘ ਨਿਹੰਗ ਸਿੰਘ ਨੇ ਹਨਾ ਸ਼ਾਇਦ, ਤੇ ਉਹਨਾਂ ਨੇ ਵੀ ਬਿਆਨ ਦਿੱਤਾ, ਉਹ ਕਹਿੰਦੇ ਕਹਿੰਦੇ ਇਹਨਾਂ ਨੇ ਸਿਰਫ ਪੈਸਾ ਇਕੱਠਾ ਕੀਤਾ ਤੇ ਕਹਿੰਦੇ ਹੁਣ ਉਸੇ ਪੈਸੇ ਤੇ ਨਜ਼ਾਰੇ ਲੈ ਰਹੇ ਨੇ, ਕਹਿੰਦੇ ਇਹਨਾਂ ਨੂੰ ਪੰਜਾਬ ਲਿਆਉਣਾ ਚਾਹੀਦਾ।
ਨਹੀਂ ਦੇਖੋ ਜੀ, ਇਹ ਤਾਂ ਦੋਸ਼ ਨੇ ਜੀ। ਮੈਂ ਤਾਂ ਕਹੂੰਗਾ ਕੁਝ ਕੁ ਜਿਹੜੀਆਂ ਸਰਕਾਰਾਂ ਜਦੋਂ ਸੱਤਾ 'ਚ ਆ ਜਾਂਦੀਆਂ ਹੁੰਦੀਆਂ ਨੇ ਤਾਂ ਸਰਕਾਰਾਂ ਦੇ ਜਿਹੜੇ ਮੀਡੀਆ ਐਡਵਾਈਜ਼ਰ ਹੁੰਦੇ ਆ, ਉਹ ਕੁਝ ਕੁ ਆਪਦੇ ਪਾਲਤੂ ਬੰਦੇ ਰੱਖ ਲੈਂਦੇ ਹੁੰਦੇ ਆ ਤਾਂ ਦੂਜੀਆਂ ਪਾਰਟੀਆਂ ਦੇ ਵਿਰੁੱਧ ਬੋਲਣ ਲਈ, ਕਾਰਵਾਈ ਕਰਨ ਲਈ, ਤੇ ਉਹੀ ਸਾਡੀ ਪਾਰਟੀ ਨਾਲ ਹੋ ਰਿਹਾ ਜੀ।
ਜੀ।
ਤੇ ਤੁਸੀਂ ਦੇਖੋ ਵੀ ਕੋਈ ਇਹੋ ਜਿਹੀ ਗੱਲ ਨਹੀਂ ਜੀ, ਨਾ ਕੋਈ ਪੈਸਾ ਇਕੱਠਾ ਕੀਤਾ, ਨਾ ਕੁਝ ਹੋਰ ਇਕੱਠਾ ਕੀਤਾ। ਜਿੰਨਾ ਵੀ ਇਹ ਸਾਰਾ ਕੁਝ ਚੱਲ ਰਿਹਾ, ਚਾਹੇ ਪਾਰਟੀ ਹੈ, ਪਾਰਟੀ ਤਾਂ ਜਿਵੇਂ ਅਸੀਂ ਜਿਹੜਾ ਵੀ ਬੰਦਾ ਪਾਰਟੀ ਨਾਲ ਜੁੜਿਆ ਆਪਦੇ ਵੱਲੋਂ ਦਸਵੰਧ ਕੱਢ ਕੇ ਤੇ ਜਿਹੜੀ ਪਾਰਟੀ ਚਲਾ ਰਹੇ ਆ, ਕੋਈ ਜਿੰਨੇ ਵੀ ਸਮਾਗਮ ਕਰਾਉਣੇ ਆ, ਕੋਈ ਇਹੋ ਜਿਹੀ ਚੀਜ਼ ਨਹੀਂ ਜੀ ਅਸੀਂ ਕੋਈ ਪੈਸਾ ਇਕੱਠਾ ਕਰ ਰਹੇ ਹਾਂ, ਯੋਗ ਕਰ ਰਹੇ ਹਾਂ, ਪੱਲਿਓਂ ਲਾ ਕੇ। ਦੇਖੋ ਆਮ ਜਿਹੇ ਸਧਾਰਨ ਪਰਿਵਾਰਾਂ ਚੋਂ ਸਾਰੇ ਬੰਦੇ ਚੱਲੇ ਤੇ ਉਸੇ ਚੀਜ਼ ਦੇ ਨਾਲ ਕਾਰਜ ਹੋ ਰਿਹਾ ਜੀ।
ਜੀ ਖਾਰਾ ਸਾਹਿਬ, ਜਿੱਦਾਂ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਕੁਝ ਵਾਪਰਿਆ ਹਨਾ, ਸਾਰੇ ਸਾਥੀ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਸੀਗੇ ਹਨਾ, ਉਹਨਾਂ ਨੂੰ ਪੰਜਾਬ ਲਿਆਂਦਾ ਗਿਆ, ਇਕੱਲੇ ਉਹਨਾਂ ਨੂੰ ਉੱਥੇ ਰੱਖਿਆ ਗਿਆ, ਇਹ ਕਿਉਂ ਲੱਗਦਾ ਤੁਹਾਨੂੰ?
ਦੇਖੋ ਤੀਜੀ ਵਾਰ ਐਨ ਐਸ ਏ ਲਾਈ ਗਈ ਹੈ ਜੀ। ਇੱਕ ਨਾ ਜੀ ਟਰਾਂਸਫਰ ਆਫ ਪ੍ਰਿਜ਼ਨਰਸ ਐਕਟ ਹੈ ਜੀ, ਜਿਸ ਦੇ ਅਧੀਨ ਜੋ ਪੰਜਾਬ ਸਰਕਾਰ ਨੇ ਪਾਸ ਕੀਤਾ ਸੀ ਮਾਰਚ ਦੇ ਮਹੀਨੇ ਦੇ ਵਿੱਚ ਅਠਾਰਾਂ ਵੀਹ ਮਾਰਚ ਨੂੰ ਬਿੱਲ ਤਿਆਰ ਕੀਤਾ ਸੀ ਉਹ ਫਿਰ ਗਵਰਨਰ ਸਾਹਿਬ ਕੋਲ ਗਿਆ, ਗਵਰਨਰ ਸਾਹਿਬ ਨੇ ਰਾਸ਼ਟਰਪਤੀ ਸਾਹਿਬ ਨੂੰ ਰੈਫਰ ਕਰ ਦਿੱਤਾ, ਜੋ ਸੰਵਿਧਾਨਕ ਪਾਵਰਾਂ ਹੁੰਦੀਆਂ ਤੇ ਉਸ ਤੋਂ ਬਾਅਦ ਚੋਂ ਰਾਸ਼ਟਰਪਤੀ ਸਾਹਿਬ ਦੀ ਮਨਜ਼ੂਰੀ ਉਸ ਨੂੰ ਇੱਕੀ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਮਿਲੀ ਹੈ ਜੀ।
ਜੀ, ਜੀ। ਹੂੰ। ਜੀ।
ਤੇ ਭਾਈ ਅੰਮ੍ਰਿਤਪਾਲ ਸਿੰਘ ਉੱਪਰ ਜੋ ਤੀਸਰੀ ਐਨ ਐਸ ਏ ਉਹ ਸਤਾਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਲੱਗੀ ਸੀ, ਮਤਲਬ ਕਿ ਉਹ ਐਕਟ ਬਣਨ ਤੋਂ ਚਾਰ ਦਿਨ ਪਹਿਲਾਂ ਜੀ।
ਹੂੰ।
ਤਾਂ ਉਸ ਐਕਟ ਦੇ ਜਿਹੜੇ ਪ੍ਰਾਵਧਾਨ ਇਹ ਨੇ ਵੀ ਕੋਈ ਵੀ ਜਿਹੜੀ ਪੰਜਾਬ ਸਰਕਾਰ ਹੈ ਕਿਸੇ ਹੋਰ ਸਟੇਟ ਦੀ ਸਰਕਾਰ ਦੇ ਨਾਲ ਗੱਲਬਾਤ ਕਰਕੇ ਤੇ ਇੱਕ ਜਿਹੜਾ ਹੋਰ ਕੋਈ ਕੇਸ ਚੱਲਦਾ ਜਿੱਥੇ ਅਦਾਲਤ ਚੱਲਦਾ, ਉਸ ਅਦਾਲਤ ਦੀ ਪਰਮਿਸ਼ਨ ਦੇ ਨਾਲ ਤੇ ਕਿਸੇ ਵੀ ਬੰਦੇ ਨੂੰ ਚਾਹੇ ਉਸਦਾ ਕੇਸ ਪੰਜਾਬ ਦੇ ਵਿੱਚ ਉਸ ਨੂੰ ਪੰਜਾਬ ਤੋਂ ਬਾਹਰ ਰੱਖ ਸਕਦੀ ਤਾਂ ਮੈਨੂੰ ਲੱਗਦਾ ਵੀ ਪੰਜਾਬ ਸਰਕਾਰ ਨੂੰ ਇਸ ਚੀਜ਼ ਦਾ ਇਲਮ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਵਿੱਚ ਨਹੀਂ ਰੱਖ ਸਕਦੇ, ਉਹਨਾਂ ਦੇ ਸਪੋਰਟਰ ਬਹੁਤ ਜ਼ਿਆਦਾ ਨੇ, ਇਸ ਕਰਕੇ ਉਹਨਾਂ ਉੱਪਰ ਤੀਜੀ ਐਨ ਐਸ ਏ ਲਾਈ ਗਈ, ਝੂਠੇ ਜਿਹੜੇ ਸਟੇਟਮੈਂਟਸ ਦੇ ਕੇ, ਝੂਠਾ ਐਵੀਡੈਂਸ ਬਣਾ ਕੇ, ਤੇ ਇਸੇ ਕਰਕੇ ਉਹਨਾਂ ਨੂੰ ਜੋ ਪੰਜਾਬ ਤੋਂ ਬਾਹਰ ਰੱਖਿਆ ਗਿਆ ਜੀ।
ਜੀ ਹੂੰ ਕਈ ਲੀਡਰਾਂ ਨੂੰ ਜਿਹੜਾ ਆਪਾਂ ਦੇਖਦੇ ਹਾਂ ਕਿ ਕਈ ਜੇਲ੍ਹਾਂ ਦੇ ਵਿੱਚ ਲੀਡਰ ਨੇ ਹਨਾ, ਉਹਨਾਂ ਨੂੰ ਆਪਣਾ ਚੋਣ ਪ੍ਰਚਾਰ ਕਰਨ ਦੇ ਲਈ ਸਮਾਂ ਦਿੱਤਾ ਜਾਂਦਾ, ਜੇਲ੍ਹ ਤੋਂ ਵੀ ਜਿਹੜੀ ਉਹਨਾਂ ਨੂੰ ਪੈਰੋਲ ਦਿੱਤੀ ਜਾਂਦੀ ਹੈ ਹਨਾ। ਕਈ ਪੰਜਾਬ ਦੇ ਵਿੱਚ ਵੀ ਜੇ ਅਜਿਹੇ ਕਈ ਕੇਸ ਸਾਹਮਣੇ ਆਏ ਨੇ। ਤਾਂ ਤੁਹਾਨੂੰ ਲੱਗਦਾ ਕਿ ਜਿਵੇਂ ਪਹਿਲਾਂ ਐਮਪੀ ਚੋਣ ਲੜਦੇ ਆ ਉਦੋਂ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਨਹੀਂ ਆਉਣ ਦਿੱਤਾ ਜਾਂਦਾ, ਪਰ ਹੁਣ ਜਿੱਦਾਂ ਤਰਨਤਾਰਨ ਦੇ ਵਿੱਚ ਜਿਮਨੀ ਚੋਣ ਆ, ਉੱਥੇ ਉਹਨਾਂ ਨੇ ਆਪਣਾ ਉਮੀਦਵਾਰ ਵੀ ਐਲਾਨਿਆ, ਸੰਦੀਪ ਸਿੰਘ ਸੰਨੀ ਦਾ ਭਰਾ ਮਨਦੀਪ ਸਿੰਘ ਨੂੰ ਉਮੀਦਵਾਰ ਐਲਾਨਿਆ, ਤੁਹਾਨੂੰ ਲੱਗਦਾ ਕਿ ਹੁਣ ਉਹਨਾਂ ਨੂੰ ਪੈਰੋਲ ਮਿਲ ਸਕਦੀ ਹੈ, ਬਾਹਰ ਆ ਸਕਦੇ ਚੋਣ ਪ੍ਰਚਾਰ ਲਈ?
ਦੇਖੋ, ਉਹਨਾਂ ਦੇ ਬੜੀ ਛੇਤੀ ਕੇਸ ਤਾਂ ਲਾਇਆ ਹੋਇਆ ਮਾਨਯੋਗ ਸੁਪਰੀਮ ਕੋਰਟ ਚੋਂ, ਦੀ ਪਹਿਲੀ ਸੁਣਵਾਈ ਹੋਣੀ ਹੈ ਜੀ ਇਸ ਹਫਤੇ ਜਾਂ ਅਗਲੇ ਹਫਤੇ ਹੋ ਜੂਗੀ।
ਜੀ
ਅਗਲੇ ਹਫਤੇ ਸ਼ਾਇਦ ਦੀਵਾਲੀ ਦੀਆਂ ਛੁੱਟੀਆਂ ਹੋਣਗੀਆਂ ਜਾਂ ਉਸ ਤੋਂ ਬਾਅਦ ਨਾ ਹੋਵੇ ਜੀ। ਤਾਂ ਉਸ ਦੇ ਅਧੀਨ ਅਸੀਂ ਐਪਲੀਕੇਸ਼ਨ ਲਾ ਸਕਦੇ ਹਾਂ ਇੰਟਰਮ ਰਿਲੀਜ਼ ਦੇ ਲਈ ਅੰਡਰ ਸੈਕਸ਼ਨ ਪੰਦਰਾਂ ਆਫ ਐਨ ਐਸ ਏ ਤੇ ਜੋ ਡਿਟੇਨਿੰਗ ਅਥਾਰਟੀ ਹੈ ਡੀਸੀ ਅੰਮ੍ਰਿਤਸਰ, ਉਹਨਾਂ ਨੂੰ ਜੋ ਇੰਟਰਮ ਬੇਲ ਦੇ ਸਕਦੀ ਹੈ ਜੀ।
ਜੀ। ਜੀ।
ਜਿਵੇਂ ਕਿ ਤੁਸੀਂ ਲਾ ਲਓ ਭਾਈ ਕੁਲਵੰਤ ਸਿੰਘ ਰਾਊਕੇ ਹੋਰਾਂ ਦੇ ਜਿਹੜੇ ਪਰਿਵਾਰਕ ਮੈਂਬਰ, ਉਹਨਾਂ ਦੇ ਚਾਚਾ ਜੀ ਦਾ ਦੇਹਾਂਤ ਹੋਇਆ ਸੀ, ਤਾਂ ਉਹਨਾਂ ਨੂੰ ਜੋ ਡਿਬਰੂਗੜ੍ਹੋਂ ਲੈ ਕੇ ਗਏ ਸੀ ਸੰਸਕਾਰ ਲਈ ਤੇ ਹੋਰ ਜਿਹੜਾ ਆਪਣਾ ਸਾਰਾ ਕਿਰਿਆ ਕਰਮ ਹੁੰਦੇ ਨੇ, ਤਾਂ ਉਸ ਦੇ ਅਧੀਨ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਮਿਲ ਸਕਦੀ ਹੈ, ਪੈਰੋਲ ਮਿਲ ਸਕਦੀ ਹੈ ਜੀ, ਇੰਟਰਮ ਬੇਲ ਮਿਲ ਸਕਦੀ ਹੈ।
ਜੀ।
ਤੇ ਜਿਵੇਂ ਕੇਜਰੀਵਾਲ ਜੇਲ੍ਹ ਦੇ ਵਿੱਚੋਂ ਬਾਹਰ ਆਏ ਸੀ ਜਾਂ ਇੰਜੀਨੀਅਰ ਰਾਸ਼ਿਦ ਆਏ ਸੀ, ਤਾਂ ਉਵੇਂ ਉਹ ਵੀ ਆ ਸਕਦੇ ਹੈ
ਜੀ। ਤਾਂ ਖਾਰਾ ਸਾਹਿਬ, ਜਿੱਦਾਂ ਪਿਛਲੇ ਦਿਨਾਂ ਦੇ ਵਿੱਚ ਗੱਲ ਕਰਦੇ ਹਾਂ, ਜਿੱਦਾਂ ਹੁਣ ਆਪਾਂ Rajja Warring ਦੇ ਬਿਆਨ ਦੇ ਉੱਤੇ ਗੱਲ ਕਰਦੇ ਸੀ, ਪਿਛਲੇ ਦਿਨਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਵੀ ਇੱਕ ਜਿਹੜੀ ਆ ਨਿੱਜੀ ਚੈਨਲ ਦੇ ਉੱਤੇ ਆਪਣੀ ਇੰਟਰਵਿਊ ਕੀਤੀ ਹੈ, ਉਸ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਵਾਲੇ ਬਾਰੇ ਵੀ ਬੜੀਆਂ ਗੱਲਾਂ ਬਾਤਾਂ ਉਹਨਾਂ ਨੇ ਕੀਤੀਆਂ ਕਿ ਉਹਨਾਂ ਨੂੰ ਰਾਜੀਵ ਗਾਂਧੀ ਵੀ ਮਿਲਣਾ ਚਾਹੁੰਦੇ ਸੀ, ਇਹ ਜਿਹੜਾ ਆਪਰੇਸ਼ਨ ਬਲੂ ਸਟਾਰ ਹੋਇਆ ਇਹ ਵੀ ਟਲ ਸਕਦਾ ਸੀਗਾ, ਕਿ ਉਹ ਵੀ ਇੱਕ ਸਾਬਕਾ ਕਾਂਗਰਸੀ ਆਗੂ ਨੇ। ਫਿਰ ਪੀ ਚਿਦੰਬਰਮ ਨੇ ਜਿਹੜੇ ਉਹ ਬਿਆਨ ਦਿੰਦੇ ਨੇ, ਉਹ ਕਹਿੰਦੇ ਵੀ ਜਿਹੜਾ ਕੁਝ ਹੋਇਆ ਉਦੋਂ ਗਲਤ ਹੋਇਆ, ਉਹ ਨਹੀਂ ਸੀ ਹੋਣਾ ਚਾਹੀਦਾ। ਕਿਵੇਂ ਦੇਖਦੇ ਹੋ ਸਾਰੇ ਕਾਂਗਰਸੀ ਆਗੂ ਬਿਆਨ ਦਰ ਬਿਆਨ ਜਿਹੜੇ ਬੈਕ ਟੂ ਬੈਕ ਆ ਰਹੇ ਨੇ?
ਨਹੀਂ ਦੇਖੋ, ਕੈਪਟਨ ਅਮਰਿੰਦਰ ਸਿੰਘ ਹੋਰਾਂ ਦਾ ਤਾਂ ਕੋਈ ਬਹੁਤਾ ਮੈਂ ਸਟੈਂਡ ਨਹੀਂ ਗਿਣਦਾ ਜੀ। ਕਦੇ ਉਹ ਅਕਾਲੀ ਦਲ 'ਚ ਰਹੇ ਨੇ, ਕਦੇ ਉਸ ਉਹਨਾਂ ਨੇ ਖਾਲਿਸਤਾਨ ਦੀ ਸਹੁੰ ਚੁੱਕੀ ਸੀ ਜੀ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਰਾਂ ਨਾਲ, ਸਰਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਹੋਰਾਂ ਨਾਲ, ਬਾਕੀ ਹੋਰ ਬਰਨਾਲਾ ਸਾਹਿਬ ਵੀ ਸੀ ਜੀ ਫਿਰ ਉਹ ਕਾਂਗਰਸ ਦੇ ਵਿੱਚ ਫਿਰ ਆ ਗਏ ਜੀ।
ਹੂੰ ਹੂੰ ਜੀ। ਹੂੰ
ਤਾਂ ਦੇਖੋ, ਕੋਈ ਆਈਡੀਓਲੋਜੀਕਲ ਪੋਲਿਟਿਕਸ ਨਹੀਂ ਕਰਦੇ, ਕਿਉਂਕਿ ਦੇਖੋ ਬੰਦੇ ਦੀ ਸੋਚ ਨੀਤੀ ਤਾਂ ਇੱਕੋ ਹੋ ਸਕਦੀ ਹੈ ਨਾ, ਉਹ ਸਵੇਰੇ ਕੁਝ ਹੋਰ ਤੇ ਸ਼ਾਮਾਂ ਨੂੰ ਕੁਝ ਹੋਰ ਤਾਂ ਹੋ ਨਹੀਂ ਸਕਦੀ।
ਹੂੰ
ਤਾਂ ਇਸ ਤਰੀਕੇ ਨਾਲ ਹੀ ਉਹਨਾਂ ਦੇ ਪੁਰਖੇ ਸੀ ਜੀ।
ਹੂੰ
ਕਦੇ ਤੁਸੀਂ ਲਾ ਲਓ ਅਬਦਾਲੀ ਦੇ ਨਾਲ ਚਲੇ ਜਾਂਦੇ ਸੀ, ਕਦੇ ਕਹਿੰਦੇ ਸੀ ਅਬਦਾਲੀ ਤੋਂ ਰਾਜੇ ਦਾ ਖਿਤਾਬ ਮਿਲ ਗਿਆ, ਕਦੇ ਕੀ ਮਿਲ ਗਿਆ, ਇਕੱਲੇ ਦਿੱਲੀ ਤਖਤ ਨਾਲ ਹੋ ਗਏ।
ਹੂੰ
ਤਾਂ ਦੇਖੋ ਇਹ ਬੰਦੇ ਦੇ ਖੂਨ 'ਚ ਹੀ ਹੁੰਦਾ ਜੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਕੌਮ ਨਾਲ ਵਫਾਦਾਰੀ ਕੀਤੀ ਸੀ, ਇਹਨਾਂ ਦੇ ਪੁਰਖਿਆਂ ਨੇ ਗੱਦਾਰੀਆਂ ਕੀਤੀਆਂ ਨੇ।
ਹੂੰ
ਭਾੜਾ ਸਿੰਘ ਦੇ ਬਾਰੇ ਆਂਦੇ ਨੇ, ਫਰੀਦਕੋਟ ਦੇ ਰਾਜੇ ਸੀ ਵੀ ਉਹਨਾਂ ਨੇ ਤੁਸੀਂ ਲਾ ਲਓ ਇੱਕ ਕੱਟੇ ਦੇ ਭਾਈ ਪੰਜਾਬ ਵੇਚਤਾ ਸੀ ਅੰਗਰੇਜ਼ਾਂ ਨੂੰ।
ਤਾਂ ਦੇਖੋ, ਕੋਈ ਬਹੁਤੀ ਕੋਈ ਮੈਂ ਉਹਨਾਂ ਨੂੰ ਆਦਰਸ਼ ਪੋਲੀਟੀਸ਼ੀਅਨ ਜਾਂ ਕੋਈ ਇਹੋ ਜਿਹਾ ਕੋਈ ਬਹੁਤ ਹੀ ਜ਼ਿਆਦਾ ਡੂੰਘੀ ਸੋਚ ਵਾਲੇ, ਆਈਡੀਓਲੋਜੀਕਲ ਪੋਲਿਟਿਕਸ ਕਰਨ ਵਾਲੇ, ਪੰਥ ਪੰਜਾਬ ਨੂੰ ਪਿਆਰ ਕਰਨ ਵਾਲੇ ਤਾਂ ਨਹੀਂ ਸਮਝਦਾ ਮੈਂ। ਹਾਂ, ਇਹਨਾਂ ਜਿਹੜੇ ਰਾਜੇ ਰਜਵਾੜੇ ਹੁੰਦੇ ਨੇ, ਇਹਨਾਂ ਦੇ ਲਈ ਜਿਹੜਾ ਆਪਦਾ ਤੁਸੀਂ ਲਾ ਲਓ ਬਸ ਆਪਦਾ ਖਰਚਾ ਪਾਣੀ ਕੱਢੀ ਜਾਣਾ ਹੈ ਨਾ ਜੀ, ਉਸ ਚੀਜ਼ ਵਾਲੇ ਜ਼ਿਆਦਾ ਹੁੰਦੇ ਨੇ ਸਿਆਸਤ ਦੇ। ਇਹ ਲੋਕ ਪੱਖੀ ਸਿਆਸਤ, ਕੌਮ ਪੱਖੀ, ਕੋਈ ਧਰਮ ਪ੍ਰਸਤ ਇਹ ਬੰਦੇ ਨਹੀਂ ਹੁੰਦੇ ਜੀ।
ਜੀ, ਜਿੱਦਾਂ ਕੇਂਦਰੀ ਸਾਬਕਾ ਕੇਂਦਰੀ ਮੰਤਰੀ ਪੀ ਚਿਦੰਬਰਮ ਨੇ, ਉਹਨਾਂ ਨੇ ਵੀ ਬੀਤੇ ਦਿਨ ਬਿਆਨ ਦਿੱਤਾ, ਕਹਿੰਦੇ ਵੀ ਜਿਹੜਾ ਉਦੋਂ ਹੋਇਆ ਜੂਨ ਚੁਰਾਸੀ ਦੇ ਵਿੱਚ ਹੋਇਆ, ਉਹ ਬਹੁਤ ਗਲਤ ਹੋਇਆ, ਉਹ ਨਹੀਂ ਸੀ ਹੋਣਾ ਚਾਹੀਦਾ, ਪਰ ਪੂਰੀ ਗਲਤੀ ਹੈ ਜਿਹੜੀ ਉਹ ਇੰਦਰਾ ਗਾਂਧੀ ਦੀ ਵੀ ਨਹੀਂ ਹੈ। ਉਦੋਂ ਜਿਹੜਾ ਉਸ ਦੇ ਵਿੱਚ ਏਜੰਸੀਆਂ ਦਾ ਹੱਥ ਵੀ ਸੀ, ਏਜੰਸੀਆਂ ਦੀ ਸਲਾਹ ਵੀ ਸੀ, ਫੌਜ ਦੀ ਸਲਾਹ ਵੀ ਸੀ, ਪੁਲਿਸ ਦੀ ਸਲਾਹ ਵੀ ਸੀ। ਕਹਿੰਦੇ ਦੋਸ਼ੀ ਤਾਂ ਫਿਰ ਸਾਰੇ ਹੋਏ ਨਾ।
ਦੇਖੋ, ਇਹ ਤਾਂ ਹੈ ਜੀ, ਦੋਸ਼ੀ ਤਾਂ ਸਾਰੇ ਨੇ ਤੇ ਸਿੱਖ ਕੌਮ ਨੇ ਇਕੱਲੇ ਇਕੱਲੇ ਨੂੰ ਜਵਾਬ ਵੀ ਦਿੱਤਾ, ਚਾਹੇ ਜਨਰਲ ਵੈਦਿਆ ਹੋਣ, ਚਾਹੇ ਇੰਦਰਾ ਗਾਂਧੀ ਹੋਵੇ, ਚਾਹੇ ਕੋਈ ਹੋਰ ਹੋਵੇ, ਤੇ ਸਿੱਖ ਕੌਮ ਨੇ ਤਾਂ ਹਰੇਕ ਤੋਂ ਬਦਲਾ ਲਿਆ ਹੀ ਲਿਆ ਜੀ। ਤੇ ਬਾਕੀ ਜੇ ਗੱਲ ਕਰੀਏ ਆਪਾਂ ਤੇ ਉੱਨੀ ਸੌ ਚੁਰਾਸੀ ਬਾਰੇ ਇਹੀ ਕਹਿ ਸਕਦੇ ਹਾਂ, ਨਾ ਉਹ ਭੁੱਲਣਯੋਗ ਹੈ ਨਾ ਬਖਸ਼ਣਯੋਗ ਹੈ। ਕਿਉਂਕਿ ਤੁਸੀਂ ਦੇਖੋ, ਜੇ ਨਫ਼ਰਤ ਨਾ ਹੁੰਦੀ ਤਾਂ ਜਿਵੇਂ ਪਹਿਲਾਂ ਇੱਕ ਪਰਿਵਾਰ ਦੇ ਇੱਕ ਲਹੂ ਦੇ ਵਿੱਚ ਕਿਸੇ ਕੌਮ ਲਈ ਨਫ਼ਰਤ ਹੁੰਦੀ ਹੈ, ਗਾਂਧੀ ਹੋਰਾਂ ਦਾ ਜੋ ਸਿੱਖਾਂ ਦੇ ਉਲਟ ਰਵੱਈਆ ਹੋਣਾ, ਜਰਾਇਮ ਪੇਸ਼ਾ ਕੌਮ ਕਹਿਣਾ, ਉਸ ਤੋਂ ਬਾਅਦ ਚੋਂ ਕਹਿਣਾ ਕਦੇ ਮੈਂ ਪੰਜਾਬੀ ਸੂਬਾ ਨਹੀਂ ਬਣਨ ਦੇਣਾ, ਉੱਨੀ ਸੌ ਚੁਰਾਸੀ ਚ ਇੰਦਰਾ ਗਾਂਧੀ ਨੇ ਅਟੈਕ ਕਰਾਉਣਾ, ਰਾਜੀਵ ਗਾਂਧੀ ਨੇ ਗਲਾਂ 'ਚ ਟਾਇਰ ਪਵਾਉਣੇ।
ਜੀ,
ਤਾਂ ਦੇਖੋ, ਜਿਹੜਾ ਤੁਸੀਂ ਲਾ ਲਓ ਜੂਨ ਉੱਨੀ ਸੌ ਚੁਰਾਸੀ ਇਹਨਾਂ ਦੇ ਕਹਿਣ ਦੇ ਮੁਤਾਬਿਕ, ਕਾਂਗਰਸ ਮੁਤਾਬਿਕ ਗਲਤੀ ਹੋ ਸਕਦੀ ਹੈ, ਪਰ ਨਵੰਬਰ ਉੱਨੀ ਸੌ ਚੁਰਾਸੀ ਤਾਂ ਨਹੀਂ ਨਾ ਜੀ। ਉਹ ਤਾਂ ਜਾਣ ਬੁੱਝ ਕੇ ਕਰਾਇਆ ਗਿਆ ਸੀ, ਸਾਰੇ ਹਿੰਦੋਸਤਾਨ ਦੇ ਵਿੱਚ ਕਰਾਇਆ ਗਿਆ ਸੀ। ਤਾਂ ਉਸ ਦੇ ਲਈ ਕਦੋਂ ਇਹ ਮਾਫੀ ਮੰਗਣਗੇ ਵੀ ਹਾਂ ਰਾਜੀਵ ਗਾਂਧੀ ਨੇ ਗਲਾਂ ਟਾਇਰ ਪਵਾਏ ਸੀ, ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਾਈ ਸੀ, ਸਰੂਪਾਂ ਨੂੰ ਉੱਥੇ ਅੱਗ ਲਾਈ ਗਈ ਸੀ ਉਹ ਉਹ ਚੀਜ਼ ਵੀ ਗਲਤ ਸੀ, ਕਦੇ ਉਹਦੇ ਲਈ ਵੀ ਮਾਫੀ ਮੰਗਣ।
ਜੀ, ਜੀ, ਤਾਂ ਖਾਰਾ ਸਾਹਿਬ, ਜਿਮਨੀ ਚੋਣ ਦੀ ਗੱਲ ਕਰੀਏ, ਤਰਨ ਤਾਰਨ ਜਿਮਨੀ ਚੋਣ ਦੇ ਵਿੱਚ ਕੀ ਹਾਲਾਤ ਨੇ ਹੁਣ, ਕੀ ਸਥਿਰ ਹੈ?
ਇਹ ਵਧੀਆ ਚੜ੍ਹਦੀ ਕਲਾ ਦੇ ਵਿੱਚ ਹੈ ਜੀ, ਪੁਰਜੋਰ ਪ੍ਰਚਾਰ ਹੋ ਰਿਹਾ ਜੀ। ਜਿੰਨੇ ਤੁਸੀਂ ਲਾ ਲਓ ਆਪਾਂ ਪਿੰਡ ਨੇ ਇਹਦੇ ਵਿੱਚ ਆਪਣਾ ਹਲਕਾ ਤਰਨ ਤਾਰਨ ਦੇ ਵਿੱਚ ਇਕੱਤੀ ਜ਼ੋਨ ਇੰਚਾਰਜ ਲਾਏ ਗਏ ਨੇ, ਪਿੰਡ ਪਿੰਡ ਜਿਹੜਾ ਪ੍ਰਚਾਰ ਕਰ ਰਹੇ ਨੇ ਤਾਂ ਕਿ ਜੋ ਚੜ੍ਹਦੀ ਕਲਾ ਹੋਊਗੀ ਜੀ।
ਜੀ,
ਬਾਕੀ ਜੋ ਇਹ ਧੱਕੇਸ਼ਾਹੀ ਬਹੁਤ ਆ, ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਨੇ, ਪੁਲਿਸ ਪ੍ਰਸ਼ਾਸਨ, ਦੂਜਾ ਪ੍ਰਸ਼ਾਸਨ, ਲਟਰਨ ਪਟਰਨ ਸਭ ਉਹਨਾਂ ਦੇ ਨਾਲ ਹੈ ਜੀ।
ਜੀ।
ਮੀਟਿੰਗਾਂ ਕਰ ਰਹੇ ਨੇ ਜਿੰਨੇ ਪੁਲਿਸ ਅਫਸਰ, ਐਸ ਐਚ ਓ ਲੈਵਲ ਦੇ ਅਫਸਰ ਨੇ ਵੀ, ਜਿਨ੍ਹਾਂ ਨੇ ਬਦਲੀ ਕਰਾਉਣੀ ਆ ਕਰ ਜੋ ਕਰਾ ਲਓ, ਜਿੰਨੇ ਲੱਤਾਂ ਭਾਰ ਨਹੀਂ ਝੱਲਦੀਆਂ, ਧੱਕਾਸ਼ਾਹੀ ਜਿਹੜੇ ਨਹੀਂ ਕਰਨਾ ਚਾਹੁੰਦੇ ਉਹ ਬਦਲੀ ਕਰਾ ਲਓ, ਜਿਹੜੇ ਧੱਕਾਸ਼ਾਹੀ ਕਰਨਾ ਚਾਹੁੰਦੇ ਨੇ ਉਹ ਇੱਥੇ ਰਹਿਣ। ਤੇ ਤੁਸੀਂ ਲਾ ਲਓ ਉਹਨਾਂ ਦੇ ਜਿਹੜੇ ਘਰ ਡੇਲੀ ਤੁਸੀਂ ਲਾ ਲਓ ਐਸਐਸਪੀ ਡੀਸੀ ਉਹਨਾਂ ਦੇ ਘਰ ਹੁੰਦੇ ਨੇ ਸਵੇਰੇ ਅੱਠ ਵਜੇ ਤੇ ਪੂਰੇ ਨਿਰਦੇਸ਼ ਮਿਲ ਰਹੇ ਨੇ ਉਹਨਾਂ ਨੂੰ ਪਰ ਚਾਹੇ ਜਿੰਨਾ ਮਰਜ਼ਾ ਮਰਜ਼ੀ ਹਨੇਰਗਰਦੀ ਹੋਵੇ, ਜਿੰਨਾ ਮਰਜ਼ੀ ਧੱਕਾ ਹੋਵੇ, ਜਿਹੜੇ ਸਾਡੀ ਪਾਰਟੀ ਦੇ ਵਰਕਰ ਉਹ ਕਦੇ ਡਰਨਗੇ ਨਹੀਂ, ਦਬਣਗੇ ਨਹੀਂ ਤੇ ਨਿਰੰਤਰ ਜਿਹੜੇ ਪਾਰਟੀ ਦੇ ਕਾਰਜ ਨੇ ਉਹ ਕਰਦੇ ਰਹਿਣਗੇ ਜੀ।
ਜੀ। ਜੀ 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 ਖਾਰਾ ਸਾਹਿਬ, ਦੋ ਕੈਂਡੀਡੇਟਾਂ ਦੀ ਗੱਲ ਕਰਦੇ ਹਾਂ। ਇੱਕ ਪਾਸੇ ਤੁਹਾਡੀ ਪਾਰਟੀ ਦੇ ਕੈਂਡੀਡੇਟ ਨੇ ਸੰਦੀਪ ਸਿੰਘ ਸਨੀ ਦੇ ਭਰਾ ਮਨਦੀਪ ਸਿੰਘ, ਪਰ ਦੂਜੇ ਪਾਸੇ ਜੇ ਅਕਾਲੀ ਦਲ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਵੀ ਜਿਹੜੇ ਧਰਮੀ ਫੌਜੀ ਸੀ ਉਹਨਾਂ ਦੇ ਪਰਿਵਾਰ ਨੂੰ ਟਿਕਟ ਦਿੱਤੀ ਗਈ ਹੈ। ਤਾਂ ਦੋਨੇ ਪਾਸੇ ਹੁਣ ਪੰਥਕ ਚਿਹਰੇ ਸਾਹਮਣੇ ਹੋਏ ਨੇ।
ਦੇਖੋ ਜੀ, ਜੋ ਆਪਣੇ ਉੱਥੇ ਬੀਬੀ ਰੰਧਾਵਾ ਜੀ ਨੇ, ਉਹਨਾਂ ਨੇ ਜੋ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਸਪੋਰਟ ਵੀ ਕੀਤੀ ਸੀ ਜੀ, ਤੇ ਜੋ ਦੋ ਹਜ਼ਾਰ ਚੌਵੀ ਵਾਲੀਆਂ ਇਲੈਕਸ਼ਨਾਂ ਹੋਈਆਂ ਸੀ ਉਹਨਾਂ ਨੇ ਸਪੋਰਟ ਵੀ ਕੀਤੀ ਸੀ ਤੇ ਚਲੋ ਵਧੀਆ ਗੱਲ ਹੈ ਵੀ ਉਹ ਚਲੋ ਇੱਕ ਪੰਥਕ ਪਰਿਵਾਰ ਦੇ ਵਿੱਚੋਂ ਨੇ ਤੇ ਬਾਕੀ ਚਲੋ ਜੇ ਉਹ ਪਾਰਟੀ ਨਾਲ ਹੀ ਜੋ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਜਿਹੜੀ ਅਸਲ ਅਕਾਲੀਆਂ ਦੀ ਪਾਰਟੀ ਹੈ ਉਹਨਾਂ ਨਾਲ ਉਹਨਾਂ ਨੂੰ ਜੁੜਨਾ ਚਾਹੀਦਾ ਸੀ, ਨਾ ਕਿ ਬਾਦਲ ਦਲੀਆਂ ਨਾਲ ਜਿਹੜੇ ਕੌਮ ਦੇ ਸਕੇ ਨਹੀਂ ਹੋਏ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਾਈ।
ਜੀ, ਹੂੰ ਹੂੰ ਜੀ। ਜੀ, ਹੂੰ ਹੂੰ ਜੀ ਜੀ
ਠੀਕ ਹੈ ਜੀ। ਕੋਰਟ ਅੱਜ ਹੀ ਆਪਾਂ ਜਿਹੜਾ ਚੌਦਾਂ ਅਕਤੂਬਰ ਹੈ, ਅੱਜ ਦੇ ਦਿਨ ਦਸ ਸਾਲ ਪਹਿਲਾਂ ਸਵੇਰੇ ਛੇ ਵੱਜ ਕੇ ਗਿਆਰਾਂ ਮਿੰਟਾਂ ਦੇ ਉੱਪਰ ਜਿਹੜੇ ਉੱਥੇ ਦੋ ਸਿੱਖਾਂ ਨੂੰ ਸ਼ਹੀਦ ਭਾਈ ਕਿਸ਼ਨ ਭਗਵਾਨ ਸਿੰਘ ਜੀ ਤੇ ਸ਼ਹੀਦ ਭਾਈ ਗੁਰਜੀਤ ਸਿੰਘ ਜੀ ਸਰਾਵਾਂ, ਉਹਨਾਂ ਨੂੰ ਗੋਲੀਆਂ ਮਾਰੀਆਂ ਗਈਆਂ ਸੀ।
ਜੀ, ਜੀ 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 ਹੂੰ ਹੂੰ
ਕੋਟਕਪੂਰਾ ਚੌਂਕ ਦੇ ਵਿੱਚ ਗੋਲੀਆਂ ਚੱਲੀਆਂ ਸੀ। ਜਿਹੜਾ ਨੌਜਵਾਨ ਹੈ ਅਜੀਤ ਸਿੰਘ, ਉਹਦੀ ਲੱਤ ਦੇ ਵਿੱਚ ਏ ਕੇ ਸੰਤਾਲੀ ਦੀਆਂ ਗੋਲੀਆਂ ਮਾਰੀਆਂ ਗਈਆਂ ਸੀ।
ਜੀ ਹੂੰ ਜੀ
ਤਾਂ ਇਹੋ ਜਿਹੇ ਇੱਕ ਮੈਂ ਕਹੂੰਗਾ ਇੱਕ ਪੰਥਕ ਤੇ ਕੁਰਬਾਨੀ ਵਾਲੇ ਪਰਿਵਾਰ ਨੂੰ ਅਜਿਹੇ ਲੋਕਾਂ ਨਾਲ ਨਹੀਂ ਜੁੜਨਾ ਚਾਹੀਦਾ ਸੀ ਬਾਦਲ ਦਲ ਨੂੰ, ਉਹਨਾਂ ਨੂੰ ਅਸਲ ਅਕਾਲੀਆਂ ਨਾਲ, ਅਸਲ ਪੰਜਾਬ ਦੇ ਵਾਰਸਾਂ ਦੇ ਨਾਲ, ਐਮਪੀ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੀ ਪਾਰਟੀ ਦੇ ਨਾਲ ਉਹਨਾਂ ਨੂੰ ਜੁੜਨਾ ਚਾਹੀਦਾ ਸੀ।
ਹੂੰ ਹੂੰ ਜਦੋਂ ਤੁਸੀਂ ਦਸ ਸਾਲ ਪਹਿਲਾਂ ਦੀ ਗੱਲ ਕੀਤੀ ਹੈ ਖਾਰਾ ਸਾਹਿਬ, ਜਦੋਂ ਉਹ ਪੂਰਾ ਕਾਂਡ ਹੁੰਦਾ, ਦੋ ਸਿੰਘ ਸ਼ਹੀਦ ਹੁੰਦੇ ਨੇ, ਤੇ ਹੁਣ ਤੱਕ ਹਲੇ ਤੱਕ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਉਹ ਮੋਰਚਾ ਵੀ ਲੱਗਦਾ, ਕਾਫੀ ਸਮ ਲੰਬਾ ਸਮਾਂ ਜਿਹੜਾ ਭਾਈ ਸੁਖਰਾਜ ਸਿੰਘ ਉੱਥੇ ਬਹਿੰਦੇ ਵੀ ਨੇ ਹਨਾ, ਉਸ ਤੋਂ ਬਾਅਦ ਜਿਹੜਾ ਸਰਕਾਰ ਦੇ ਨਾਲ ਗੱਲਬਾਤ ਹੁੰਦੀ ਹੈ, ਧਰਨਾ ਚੱਕਿਆ ਜਾਂਦਾ, ਪਰ ਹਲੇ ਤੱਕ ਕੋਈ ਵੀ ਅੱਗੇ ਜਿਹੜੀ ਗੱਲਬਾਤ ਹੋਈ ਨਹੀਂ। ਉਹ ਕੇਸ ਕਿੱਥੇ ਤੱਕ ਹੈ, ਨੌਲੇਜ ਕਿੱਥੇ ਤੱਕ ਪਹੁੰਚਿਆ, ਕੀ ਉਹਦੀ ਅਪਡੇਟ ਹੈ?
ਦੇਖੋ, ਜੋ ਬਹਿਬਲ ਕਲਾਂ ਕੇਸ ਹੈ ਜੀ ਉਹ ਤਾਂ ਇੱਥੇ ਚੰਡੀਗੜ੍ਹ ਸ਼ਿਫਟ ਹੋ ਚੁੱਕਿਆ ਜੀ, ਤੇ ਜਿਹੜਾ ਕੋਟਕਪੂਰਾ ਵਾਲਾ ਕੇਸ ਆ ਉਹ ਮਾਨਯੋਗ ਹਾਈ ਕੋਰਟ ਤੋਂ ਸਟੇ ਹੋਇਆ ਹੋਇਆ ਉਸ ਦੇ ਵਿੱਚ ਜਿਹੜਾ ਨੌਜਵਾਨ ਹੈ ਅਜੀਤ ਸਿੰਘ, ਉਸ ਦੇ ਵੱਲੋਂ ਮੈਂ ਪੇਸ਼ ਹੁੰਦਾ ਜੀ ਵੀ ਅਸੀਂ ਇਹ ਕਹਿੰਦੇ ਆ ਜੋ ਇੱਧਰ ਟਰਾਂਸਫਰ ਕਰਨਾ ਚਾਹੁੰਦੇ ਨੇ ਚੰਡੀਗੜ੍ਹ, ਅਸੀਂ ਕਹਿੰਦੇ ਆ ਨਹੀਂ ਵੀ ਇਸ 'ਚ ਬੜੇ ਹਾਈ ਪ੍ਰੋਫਾਈਲ ਬੰਦੇ ਇਨਵੋਲਵ ਨੇ, ਪੰਜਾਬ ਦੇ ਸਾਬਕਾ ਡਿਪਟੀ ਸੀਐਮ, ਪੰਜਾਬ ਦੇ ਸਾਬਕਾ ਗ੍ਰਹਿ ਮੰਤਰੀ ਸੁਖਬੀਰ ਸਿੰਘ ਬਾਦਲ, ਸਾਬਕਾ ਡੀਜੀਪੀ ਸੁਮੇਧ ਸਿੰਘ ਸੈਣੀ ਸਾਰੇ ਇਨਵੋਲਵ ਨੇ ਤੇ ਅਜੀਤ ਸਿੰਘ ਦੀ ਜਾਨ ਤੋਂ ਖਤਰਾ ਹੈ।
ਜੀ, ਹੂੰ ਜੀ। ਹੂੰ ਜੀ ਹੂੰ ਹੂੰ ਜੀ ਹੂੰ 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 ਹੂੰ
ਪਹਿਲਾਂ ਇਹਨਾਂ ਨੇ ਦੋ ਬੰਦਿਆਂ ਨੂੰ ਕਤਲ ਕਰਾਇਆ ਸੀ ਬਹਿਬਲ ਕਲਾਂ ਦੇ ਵਿੱਚ, ਹਾਲਾਂਕਿ ਉਸ ਪਰਚੇ ਦੇ ਵਿੱਚ ਇਹਨਾਂ ਨੂੰ ਨਾਮਜ਼ਦ ਨਹੀਂ ਕੀਤਾ ਗਿਆ, ਉਸ ਦੇ ਲਈ ਸੰਘਰਸ਼ ਵੀ ਚੱਲਣਾ ਚਾਹੀਦਾ ਤੇ ਇਹ ਬਾਅਦ ਵਿੱਚ ਜਾ ਕੇ ਅਜੀਤ ਸਿੰਘ ਦੀ ਵੀ ਜਾਨ ਨੂੰ ਖਤਰਾ ਹੋ ਸਕਦਾ ਹੈ।
ਹੂੰ ਹੂੰ ਜੀ ਹੂੰ
ਤਾਂ ਇਹ ਜਿਹੜੇ ਸਾਰੇ ਪਰਚੇ ਨੇ ਇਹ ਕੋਟਕਪੂਰਾ ਉੱਥੇ ਫਰੀਦਕੋਟ ਅਦਾਲਤ ਦੇ ਵਿੱਚ ਚਲਾਉਣੇ ਚਾਹੀਦੇ ਹੈ, ਨਾ ਕਿ ਚੰਡੀਗੜ੍ਹ ਲਿਆਉਣੇ ਚਾਹੀਦੇ ਹੈ।
ਤੁਹਾਡੇ ਹਿਸਾਬ ਦੇ ਨਾਲ ਕਦੋਂ ਤੱਕ ਇਨਸਾਫ ਮਿਲ ਸਕਦਾ? ਆਖਰੀ ਸਵਾਲ।
ਦੇਖੋ, ਇਨਸਾਫ ਤਾਂ ਜੋ ਆਪਣਾ ਕੌਮ ਦਾ ਫਰਜ਼ ਹੁੰਦਾ, ਸਦਾ ਜੂਝਦੇ ਰਹਿਣਾ, ਕਦੇ ਮੱਥਾ ਕੰਧ ਨਾਲ ਕਦੇ ਸਰਹੰਦ ਨਾਲ, ਤੇ ਆਪਣਾ ਫਰਜ਼ ਹੈ ਯਤਨਸ਼ੀਲ ਰਹਿਣਾ ਜਿਹੜੇ ਆਪਦੇ ਕੌਮੀ ਕਾਰਜਾਂ ਲਈ ਯਤਨ ਕਰਦੇ ਰਹਿਣੇ ਬਾਕੀ ਦੇਖੋ ਜਦੋਂ ਇਨਸਾਫ ਮਿਲੂਗਾ, ਪਰ ਇਹ ਚੀਜ਼ ਹੈ, ਚਾਹੇ ਮੇਰੇ ਫਾਦਰ ਸਾਹਿਬ ਐਡਵੋਕੇਟ ਹਰਪਾਲ ਸਿੰਘ ਖਾਰਾ ਜੀ, ਉਹ ਵੀ ਲਗਾਤਾਰ ਯਤਨ ਕਰਦੇ ਆ ਰਹੇ ਨੇ, ਬਹਿਬਲ ਕਲਾਂ ਮੋਰਚੇ ਦੇ ਉਹ ਹਿੱਸਾ ਵੀ ਰਹੇ ਨੇ।
ਜੀ, ਜੀ। ਜੀ,
ਉਸ ਤੋਂ ਬਾਅਦ ਦੋ ਹਜ਼ਾਰ ਤੇਈ ਫਰਵਰੀ ਮਾਰਚ ਦੇ ਵਿੱਚ ਜੋ ਸੁਖਬੀਰ ਸਿੰਘ ਬਾਦਲ ਨੂੰ ਕੋਟਕਪੂਰਾ ਕੇਸ ਦੇ ਵਿੱਚ ਤਾਂ ਨਾਮਜ਼ਦ ਕਰ ਦਿੱਤਾ ਸੀ, ਪਰ ਤਤਕਾਲੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਮੈਂ ਸਮਝਦਾ ਵੀ ਜੋ ਬਾਦਲ ਧੜੇ ਦੇ ਨਾਲ ਸੁਖਬੀਰ ਸਿੰਘ ਬਾਦਲ ਨਾਲ ਸਾਂਝਗਾਂਠ ਕਰ ਲਈ, ਉਹਨਾਂ ਨਾਲ ਹਮਸਫਰ ਹੋ ਗਏ, ਤੇ ਜੋ ਮੇਨ ਵੱਡਾ ਪਰਚਾ ਸੀ ਤਿੰਨ ਸੌ ਦੋ ਵਾਲਾ, ਉਸ ਦੇ ਵਿੱਚ ਜੋ ਸੁਖਬੀਰ ਸਿੰਘ ਬਾਦਲ ਨੂੰ ਨਾਮਜ਼ਦ ਨਹੀਂ ਕੀਤਾ, ਤਾਂ ਉਸ ਦੇ ਲਈ ਫਿਰ ਸੰਘਰਸ਼ ਕਰਾਂਗੇ
ਜੀ। ਸੋ ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਗੱਲਬਾਤ ਜਿਹੜੀ ਹੈ ਉਹ Rajja Warring ਦੇ ਬਿਆਨ ਤੇ ਵੀ ਹੋਈ ਹੈ, ਗੱਲਬਾਤ ਤਰਨਤਾਰਨ ਜਿਮਨੀ ਚੋਣ ਤੇ ਵੀ ਹੋਈ ਹੈ, ਕਿਉਂਕਿ ਦੋ ਪੰਥਕ ਚਿਹਰੇ ਆਮੋ ਸਾਹਮਣੇ ਹੋਏ ਨੇ। ਹੁਣ ਉੱਥੇ ਦੇ ਜਿਹੜੇ ਸੂਝਵਾਨ ਵੋਟਰ ਨੇ ਉਹ ਗਿਆਰਾਂ ਨਵੰਬਰ ਨੂੰ ਕੀ ਫੈਸਲਾ ਕਰਦੇ ਆ, ਉਹ ਚੌਦਾਂ ਨਵੰਬਰ ਨੂੰ ਸਾਹਮਣੇ ਆਵੇਗਾ। ਤੇ ਕੀ ਕੁਝ ਪੰਜਾਬ ਦੀ ਰਾਜਨੀਤੀ ਦੇ ਵਿੱਚ ਜਿਹੜੀ ਬਿਆਨਬਾਜ਼ੀ ਚੱਲ ਰਹੀ ਆ ਉਸ ਨੂੰ ਲੈ ਕੇ ਐਡਵੋਕੇਟ ਇਮਾਨ ਸਿੰਘ ਖਾਰਾ ਦੇ ਨਾਲ ਗੱਲਬਾਤ ਹੋਈ ਆ। ਤੁਹਾਨੂੰ ਇਹ ਗੱਲਬਾਤ ਕਿੱਦਾਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।